ਬੜਾ ਮਾਹੌਲ ਗਮਗੀਨ ਜਿਹਾ ਬਣਿਆ।
ਹਾਂਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਸੜਕੀ ਹਾਦਸਾ ਕਹਿ ਸਕਦੇ ਹਾਂ ਇਹਨੂੰ, ਠੀਕ ਹੈ ਜੀ, ਪਰ ਜਿਹੜੀ ਸਿਚੁਏਸ਼ਨਾਂ ਅਸੀਂ ਉਸ ਵੇਲੇ ਵੇਖੀਆਂ ਨੇ, ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਦਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ। ਇਹਦੇ ਵਿੱਚ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ ਸਾਜ਼ਿਸ਼ ਹੋ ਸਕਦੀ ਆ। ਤੇ ਸਾਜ਼ਿਸ਼ ਵੀ ਇੱਦਾਂ ਇੱਕ ਦੋ ਬੰਦਾ ਨਹੀਂ ਇਨਵੋਲਵ ਹੋ ਸਕਦਾ ਇਹਦੇ ਵਿੱਚ, ਕਿਉਂਕਿ ਨਿਹੰਗ ਸਿੰਘ ਹੀ ਪਈ ਹਾਂ, ਸ਼ਸਤਰਧਾਰੀ ਬੰਦਾ ਸੀ, ਦੋ ਜਣੇ ਸੀ, ਚੰਗੇ ਝੋਟੇ ਵਰਗੇ ਭਰਾ ਹਨ ਦੋਵੇਂ, ਤੇ ਉਹਨਾਂ ਨੂੰ ਕੁਛ ਹੀ ਛਣਾਂ ਦੇ ਵਿੱਚ ਢੇਰੀ ਕਰਨ ਲਈ ਕੋਈ ਪੰਜ ਸੱਤ ਬੰਦੇ ਵੀ ਲੱਗਦੇ ਆ, ਠੀਕ ਹੈ ਜੀ। ਤੇ ਬਾਕੀ ਉੱਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਉਹਨਾਂ ਨੇ ਇੱਕ ਕਾਲੀ ਕਰੇਟਾ ਦੀ ਗੱਲ ਕੀਤੀ ਸੀ, ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿਸ ਤਰ੍ਹਾਂ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ, ਮਤਲਬ ਇਹ ਸਾਡੀ ਸੋਚ ਆ, ਤੇ ਫਿਰ ਇੱਕਦਮ ਨਠਾਉਂਦੇ ਆ ਉੱਥੋਂ, ਠੀਕ ਹੈ ਜੀ। ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਬੇਸ਼ੱਕ ਛੋਟੇ ਛੋਟੇ ਪੁਆਇੰਟ ਲੱਗਣ ਡੇ ਆ, ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ।
ਪਰਿਵਾਰ।
ਦੇਖੋ ਜੀ, ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਇਹ ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਬੱਚੇ ਬੜੇ ਵਧੀਆ ਸੀਗੇ, ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ, ਮਿਹਨਤੀ, ਫਾਸਟ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਇਹਨਾਂ ਦਾ। ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ, ਕੋਈ ਉਹਨਾਂ ਨਾਲ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ। ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ, ਕੁਛ ਨਹੀਂ ਅਜੇ ਕਹਿ ਸਕਦੇ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਕਿ ਇਹਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਹੋਣ ਡਈ ਲਗਾਤਾਰ।
ਚੜ੍ਹਾਈ ਹੌਲੀ ਹੌਲੀ ਤਰੱਕੀ ਕਾਫੀ ਕਰਨ ਡੇ ਸੀ, ਪੇਜ ਵੀ ਕਾਫੀ ਮਤਲਬ ਹਾਈਲਾਈਟ ਹੋਇਆ ਸੀ ਇਹਨਾਂ ਦਾ, ਤੇ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਡੇ ਨੇ। ਹਾਲਾਤ ਤੁਸੀਂ ਘਰ ਦੇ ਵੇਖ ਹੀ ਲਏ ਜੇ ਵੀ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ, ਤੇ ਇਹਨਾਂ ਦਾ ਹੀ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ, ਕਦੀ ਵੀ ਮਤਲਬ ਬਿਨਾਂ ਕੰਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ, ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜ਼ਿਆਦਾ ਇਹਨਾਂ ਨੇ।
ਮਾਂ ਵਾਸਤੇ ਔਖਾ ਹੋ ਗਿਆ।
ਉਹਨੇ ਫੇਰ ਕਹਿਣਾ ਜੀ।
ਬਹੁਤ ਜ਼ਿਆਦਾ ਜੀ।
ਦੋ ਬੁਰਜ।
ਸਾਡੀ ਚਾਚੀ 2 ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ, ਇੱਕ ਸਾਡੇ ਨਾਲ ਰੱਬ ਨੇ ਵੀ।